ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਚੋਣ ਪ੍ਰਚਾਰ ਲਈ ਯੂਥ ਕਾਂਗਰਸ ਨੇ ਕਮਰ ਕੱਸ ਲਈ ਹੈ। ਚੋਣ ਪ੍ਰਚਾਰ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਲਈ ਖੰਨਾ ਦੇ ਸਮਰਾਲਾ ਰੋਡ ਤੇ ਨੌ ਹਲਕਿਆਂ ਦੀ ਯੂਥ ਆਗੂਆਂ ਦੀ ਇੱਕ ਵਿਸ਼ੇਸ਼ ਬੈਠਕ ਹੋਈ, ਜਿਸ ਵਿੱਚ ਕਈ ਅਹਿਮ ਫੈਸਲੇ ਲਏ ਗਏ। ਤੁਸੀਂ ਦੇਖ ਰਹੇ ਹੋ ਖੰਨਾ ਤੋਂ Universal News Nation ਦੀ ਇੱਕ ਵਿਸ਼ੇਸ਼ ਰਿਪੋਰਟ।
General secretary ਯੂਥ ਕਾਂਗਰਸ ਖੰਨਾ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਪ੍ਰਦੀਪ ਰਤਨ ਖੰਨੇ ਤੋਂ ਤੇ ਬਲੇਸ਼ ਦੀ ਟੀਮ ਦੇ ਕੰਮ ਕਰਦਾ ਤਕਰੀਬਨ।
ਜੀ ਖੰਨਾ ਅਸੈਂਬਲੀ ਤੋਂ ਯੂਥ ਪ੍ਰਧਾਨ ਜੀ। Thank you ਜੀ।
ਨੰਬਰ ਦੋ ਦਾ ਕਾਂਗਰਸ ਇੰਚਾਰਜ। ਪਰਮਿੰਦਰ ਸਿੰਘ ਗੋਲਡੀ, ਹਲਕਾ ਪ੍ਰਧਾਨ, ਯੂਥ ਕਾਂਗਰਸ ਸਮਰਾਲਾ।
ਮੈਂ ਹਰਿੰਦਰ ਸਿੰਘ ਹੈਰੀ, ਵਾਰਡ ਨੰਬਰ ਦੋ ਤੋਂ ਟੀਮ ਵਿਪਲੇਸ਼ ਲਈ।
ਮੈਂ ਵਿਸ਼ਾਲ ਭਾਰਤੀ, youth Cong youth Congress city president and Lok Sabha.
ਮੈਂ ਰੁਪਿੰਦਰ ਸਿੰਘ, ਪ੍ਰੈਜ਼ੀਡੈਂਟ ਡਿਸਟ੍ਰਿਕਟ ਇੰਚਾਰਜ ਰਾਏਕੋਟ ਜੀ ਆਪਣੇ ਕਾਮਿਲ ਬੋਪਰਾਏ ਨੇ ਤੇ ਆਪਾਂ ਇਹ ਬਾਕੀ ਸਾਰੀ ਅੱਗੇ ਜਸਪ੍ਰੀਤ ਜੀ ਆਪਾਂ ਨੂੰ ਸਾਰਾ ਦੱ- ਦੱਸਣਗੇ।
ਸਾਡੇ
ਚਾਹੁੰਦੇ ਹੋ ਅੱਜ ਜਿਹੜਾ ਹੈ ਖੰਨੇ ਬੈਠਕ ਰੱਖੀ ਗਈ ਹੈ, ਕਿੰਨੇ ਜ਼ਿਲ੍ਹਿਆਂ ਦੀ ਬੈਠਕ ਹੈ ਇਹ ਤੇ ਕੌਣ ਕੌਣ ਹੈ?
ਪਹਿਲਾਂ ਤਾਂ ਅ, ਮੈਂਡਰੋ ਸਾਹਿਬ, ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਾਂਗਾ, ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਅ, ਸਾਡੀ ਇਹ ਮੀਟਿੰਗ ਨੂੰ ਜਿਹੜੀ ਹੈਗੀ ਹੈ ਕਵਰ ਕਰਨ ਆਏ ਹੋ ਵੀ ਯੂਥ ਕਾਂਗਰਸ ਦੇ ਉੱਤੇ ਇਹ ਮੀਟਿੰਗ ਹੈ ਜੀ। ਐਕਚੁਅਲੀ ਸਾਡਾ ਜਿਹੜਾ ਫਤਿਹਗੜ੍ਹ ਲੋਕ ਸਭਾ ਹਲਕਾ ਹੈ, ਇਹਦੇ ਵਿੱਚ ਜੀ ਨੌ ਵਿਧਾਨ ਸਭਾ ਹਲਕੇ ਆਉਂਦੇ ਨੇ। ਅੱਜ ਸਾਰੇ ਵਿਧਾਨ ਸਭਾ ਹਲਕੇ ਜਿਹੜੇ ਹੈਗੇ, ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਯੂਥ ਪ੍ਰਧਾਨ, ਸਾਡੇ ਜਿਹੜੇ ਜ਼ਿਲ੍ਹੇ ਪ੍ਰਧਾਨ ਨੇ, ਫਤਿਹਗੜ੍ਹ ਸਾਹਿਬ ਹੋਵੇ ਚਾਹੇ ਜਿਵੇਂ ਕਿ ਅ, ਸਾਡਾ ਖੰਨਾ ਜ਼ਿਲ੍ਹਾ ਹੋਵੇ ਤੇ ਸਾਡੇ ਜਿੰਨੇ ਜ਼ਿਲ੍ਹੇ ਹੈਗੇ ਇਹਨਾਂ ਦੇ ਪ੍ਰਧਾਨ ਵੀ ਆਏ ਹੈ। ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਅਜੇ ਚਿਕਾਰਾ ਜੀ, ਸੁਨੀਲ ਜੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਲੱਗੀ ਹੈ। ਸਾਰੀ ਟੀਮ ਆਈ ਹੈ, ਜਸਪ੍ਰੀਤ ਜੀ ਹੈਗੇ ਹੈ ਜੀ, ਸਾਡੇ ਡਿਸਪਲਿਨ ਇੰਚਾਰਜ ਹੈ ਜੋ ਜਿਨ੍ਹਾਂ ਦੀ ਦੇਖ ਰੇਖ 'ਚ ਮੀਟਿੰਗ ਚੱਲਦੀ ਪਈ ਹੈ। ਅ, ਤੇ ਸਾਡੇ ਜਿਹੜੇ ਆਉਣ ਵਾਲੇ ਉਮੀਦਵਾਰ ਨੇ ਐਮਪੀ ਦੇ, ਮੈਂਬਰ ਆਫ ਪਾਰਲੀਮੈਂਟ ਦੇ ਜਿਹੜੇ ਉਮੀਦਵਾਰ ਕਾਂਗਰਸ ਪਾਰਟੀ ਨੇ ਜਿਹੜੇ ਐਲਾਨੇ ਹੈ, ਅਮਰ ਸਿੰਘ ਜੀ, ਉਹਨਾਂ ਦੇ ਬੇਟਾ ਜੀ ਜਿਹੜੇ ਕਿ ਰਾਏਕੋਟ ਦੇ ਹਲਕਾ ਇੰਚਾਰਜ ਨੇ ਕਾਮਿਲ ਜੀ, ਉਹ ਮੀਟਿੰਗ ਲੈ ਰਹੇ ਆ ਪਰਸਨਲੀ ਅੱਜ ਸਾਰੇ ਯੂਥ ਦੀ। ਤੇ ਇਹ ਇਹ ਸਾਡਾ ਮੈਸੇਜ ਹੈ ਜੀ ਵੀ ਯੂਥ ਜਿਹੜਾ ਹੈਗਾ, ਯੂਥ ਹੁਣ ਪਿੱਛੇ ਨਹੀਂ ਰਹਿੰਦਾ, ਯੂਥ ਪੜ੍ਹਿਆ ਲਿਖਿਆ ਹੈ, ਯੂਥ ਜਿਹੜਾ ਹੈਗਾ ਜੋਸ਼ੀਲਾ ਹੈ ਤੇ ਯੂਥ ਜਿਹੜਾ ਯੋਗਦਾਨ ਦੇਣਾ ਚਾਹ ਰਿਹਾ ਹੈ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ। ਤੇ ਅ, ਕਾਂਗਰਸ ਦੇ ਤਹਿਤ ਜਿਹੜਾ ਯੂਥ ਹੈਗਾ ਜੀ, ਮੈਂ ਉਹਨਾਂ ਦੀ ਮਜ਼ਬੂਤੀ ਜਿਹੜੀ ਹੈਗੀ ਹੈ ਮੈਂ ਦੇਖ ਰਿਹਾ, ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਇਹਨਾਂ ਦਾ ਹਿੱਸਾ ਹਾਂ ਤੇ ਮੈਨੂੰ ਬੜੀ ਖੁਸ਼ੀ ਹੈ ਵੀ ਚਲੋ ਸਾਡੇ ਜਿਹੜੇ ਅ, ਉਮੀਦਵਾਰ ਨੇ ਬੜੇ ਪੜ੍ਹੇ ਲਿਖੇ ਹੈ, ਅਫਸਰ ਨੇ ਤੇ ਅਸੀਂ ਉਮੀਦ ਰੱਖਦੇ ਹਾਂ ਜੇ ਇਹ ਜਿੱਤ ਕੇ ਅਸੀਂ ਇਹਨਾਂ ਨੂੰ ਜਿਤਾਉਂਦੇ ਹਾਂ ਤਾਂ ਇਹ ਸਾਡੇ ਵਾਸਤੇ, ਯੂਥ ਵਾਸਤੇ ਕੁਝ, ਕੱਲ੍ਹ ਵੀ ਉਹਨਾਂ ਨੇ ਐਲਾਨਿਆ ਵੀ ਮੈਂ ਕੁਝ ਆਈ I am ਜਾਂ ਪੀ ਜੀ ਆਈ ਵਰਗਾ ਕੋਈ ਇੰਸਟੀਚਿਊਟ ਮੈਂ ਖੰਨੇ ਕੋ ਦੇਣਾ ਚਾਹੁੰਦਾ ਜੇ ਸਰਕਾਰ ਕਾਂਗਰਸ ਦੀ ਭਾਰਤ ਦੇ ਵਿੱਚ ਬਣਦੀ ਹੈ ਤੇ ਮੈਂ ਜ਼ਰੂਰ ਇਹੋ ਜਿਹਾ ਕੋਈ ਇੰਸਟੀਚਿਊਟ ਖੰਨੇ ਸ਼ਹਿਰ ਨੂੰ ਦੇ ਕੇ ਜਾਵਾਂਗਾ। ਤੇ ਅਸੀਂ ਬੜਾ ਉਤਸ਼ਾਹ ਮਨਾਉਂਦੇ ਹਾਂ ਵੀ ਜੇ ਕੁਝ ਇਹੋ ਜਿਹਾ ਹੁੰਦਾ ਹੈ ਤਾਂ ਸਾਡੇ ਯੂਥ ਦਾ ਬੜਾ ਯੋਗਦਾਨ ਇਸ ਲੋਕ ਸਭਾ ਕਨਸਟੀਟੂਐਂਸੀ ਨੂੰ ਗਿਣਿਆ ਜਾਵੇਗਾ ਤੇ ਅਸੀਂ ਉਮੀਦ ਰੱਖਦੇ ਹਾਂ ਵੀ ਸਾਡੀ ਮਿਹਨਤ ਸਫਲ ਹੋਵੇਗੀ। ਧੰਨਵਾਦ।
ਕਿਆ ਕਹਿਣਾ ਚਾਹੁੰਦੇ ਹੋ ਜਿਹੜੀ ਹੈ ਅੱਜ ਤੁਹਾਡੀ ਬੈਠਕ ਰੱਖੀ ਹੈ ਖੰਨੇ ਦੇ ਵਿੱਚ?
ਸਾਡੀ ਅੱਜ ਬੈਠਕ ਹੈ ਜੋ ਜੀ, ਇਸ ਬੈਠਕ ਦੇ ਵਿੱਚ ਸਾਡੇ ਆਲ ਇੰਡੀਆ ਦੇ ਸੈਕਟਰੀ ਤੇ ਸਾਡੇ ਪੰਜਾਬ ਯੂਥ ਕਾਂਗਰਸ ਦੇ ਇੰਚਾਰਜ ਅਜੇ ਚਿਕਾਰਾ ਜੀ ਪਹੁੰਚੇ ਨੇ ਤੇ ਕਾਮਿਲ ਜੀ ਜੋ ਅਮਰ ਸਿੰਘ ਜੀ ਦੇ ਬੇਟੇ ਨੇ ਤੇ ਸਾਡੇ ਅ, ਜਸਪ੍ਰੀਤ ਜੀ ਤੇ ਇੱਕ ਆਪਣੇ ਸੈਕਟਰੀ ਹੋਰ ਆਏ ਆ ਮਾਨ ਸਿੰਘ ਰਾਠੌਰ ਜੀ ਜੋ ਐਮਪੀ ਤੋਂ ਨੇ।
ਮਾਨ ਸਿੰਘ
ਤੇ ਅੱਜ ਜੋ ਸਾਡੀ ਮੀਟਿੰਗ ਰੱਖੀ ਹੈ, ਅੱਜ ਦੋ ਜ਼ਿਲ੍ਹਿਆਂ ਦੀ ਮੀਟਿੰਗ ਦੇ ਵਿੱਚ ਜਿੰਨੇ ਸਾਡੇ ਹਲਕਾ ਪ੍ਰਧਾਨ ਨੇ ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਤੇ ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਇੱਕ ਤਾਂ ਸਾਡੀ ਰਿਪੋਰਟ ਲਿੱਤੀ ਜਾਣੀ ਹੈ ਵੀ ਡੋਰ ਟੂ ਡੋਰ ਕੈਂਪੇਨ ਜੋ ਸਾਡੀ ਚੱਲ ਰਹੀ ਹੈ ਉਹਦੇ ਬਾਰੇ ਵੀ ਕਿੰਨੇ ਸਾਡੇ ਪ੍ਰਧਾਨ ਅ, ਆਪਣੇ ਡੋਰ ਟੂ ਡੋਰ ਕਰ ਰਹੇ ਨੇ, ਫਾਰਮਸ ਭਰ ਰਹੇ ਨੇ, ਉਸ ਸੰਬੰਧੀ ਇਹ ਮੀਟਿੰਗ ਰੱਖੀ ਗਈ ਆ, ਉਹਦੀ ਸਾਰੀ ਰਿਪੋਰਟ ਲੈਣ ਸੰਬੰਧੀ।
ਕੀ ਲੱਗ ਰਿਹਾ ਇਸ ਵਾਰ ਪੋਜੀਸ਼ਨ ਕੀ ਲੱਗ ਰਹੀ ਹੈ ਯੂਥ ਨੂੰ, ਕੀ ਲੱਗ ਰਿਹਾ?
ਸਰ, ਜਿਵੇਂ ਅਸੀਂ ਲੋਕਾਂ ਦੇ ਕੋਲ ਜਾਂਦੇ ਆ, ਡੋਰ ਟੂ ਡੋਰ ਜਾਂਦੇ ਆ ਤੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕ ਆਮ ਆਦਮੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਨੂੰ ਬਣੀ ਨੂੰ ਦੋ ਢਾਈ ਸਾਲ ਹੋ ਗਏ ਤੇ ਕਈ ਵਾਰੀ ਤਾਂ ਉਹਨਾਂ ਨੂੰ ਇਹ ਲੱਗਦਾ ਜਦ ਅਸੀਂ ਵੋਟਾਂ ਲਈ ਜਾਂਦੇ ਆ ਵੀ ਭਾਈ ਤੁਸੀਂ ਆਮ ਆਦਮੀ ਪਾਰਟੀ ਤੋਂ ਤਾਂ ਨਹੀਂ ਹੈ, ਤਾਂ ਉੱਥੋਂ ਸਾਨੂੰ ਉਹ ਚੀਜ਼ ਦਿਖਦੀ ਹੈ ਵੀ ਜਿਹੜਾ ਆਉਣ ਵਾਲਾ ਵਕਤ ਹੈ ਉਹ ਕਾਂਗਰਸ ਦਾ ਹੈ ਤੇ ਬੀਜੇਪੀ ਦਾ ਸਾਡੇ ਇੱਥੇ ਕੋਈ ਵਜੂਦ, ਸਾਡੇ ਕਿਸਾਨ ਭਰਾਵਾਂ ਨਾਲ ਜੋ ਕੁਝ ਹੋ ਰਿਹਾ ਜਾਂ ਹੋਇਆ ਉਸ ਕਰਕੇ ਸਾਨੂੰ ਲੱਗ ਨਹੀਂ ਰਿਹਾ। ਸੋ ਸਾਨੂੰ ਅੱਜ ਦੀ ਡੇਟ ਦੇ ਵਿੱਚ ਥੋੜੀ ਮਿਹਨਤ ਕਰਨ ਦੀ ਜ਼ਰੂਰਤ ਹੈ ਤੇ ਸਾਨੂੰ ਲੱਗਦਾ ਵੀ ਅਸੀਂ ਬਹੁਤ ਕੁਝ ਗੇਨ ਕਰ ਜਾਂਗੇ।
ਰੁਪਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਬੈਠਕ ਰੱਖੀ ਹੈ, ਕਿਆ ਹੈ ਮੁੱਦਾ?
ਸਾਡੀ ਅੱਜ ਦੀ ਬੈਠਕ ਯੂਥ ਕਾਂਗਰਸ ਅ, ਹਲਕਾ ਸ਼੍ਰੀ ਫਤਿਹਗੜ੍ਹ ਸ਼- ਸਾਹਿਬ ਦੇ ਸਾਰੇ ਯੂਥ ਕਾਂਗਰਸ ਦੇ ਸਾਡੇ ਮੈਂਬਰ ਆਏ ਨੇ, ਜਿਵੇਂ ਜ਼ਿਲ੍ਹਾ ਪ੍ਰਧਾਨ ਆਏ ਨੇ, ਸਾਰੇ ਮੇਰੇ ਹ- ਹਲਕਾ ਪ੍ਰਧਾਨ ਨੇ ਫਤਿਹਗੜ੍ਹ ਸਾਹਿਬ ਦੇ, ਖੰਨਾ ਦੇ, ਖੰਨਾ ਦੇ ਸ਼ਹਿਰ ਦੇ ਪ੍ਰਧਾਨ ਨੇ, ਆਪਣੇ ਸਾਰੇ ਆਏ ਹੋਏ ਨੇ ਜੀ ਯਾਨੀ ਸਾਡੇ ਯੂਥ ਦੇ। ਬੈਠਕ ਦਾ ਤਾਂ ਇਹੀ ਆ ਸਾਡਾ ਜੀ, ਅਸੀਂ ਸਾਡੇ ਜੋ ਕੈਂਡੀਡੇਟ ਨੇ ਡਾਕਟਰ ਅਮਰ ਸਿੰਘ ਜੀ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟ ਤੇ ਜਿਤਾ ਕੇ ਭੇਜਣਾ। ਕਲੀਅਰ ਹੈ ਜੀ, ਤੁਹਾਨੂੰ ਮੈਂ ਕਲੀਅਰ ਦੱਸਾਂ ਕਿ ਉਹ ਉਹਨਾਂ ਦੀ ਜਿੱਤ ਪੱਕੀ ਆ ਜੀ, ਜਿੱਤ ਕੇ ਜਾਣਗੇ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਡੋਰ ਟੂ ਡੋਰ ਕੈਂਪੇਨ ਕਰਦੇ ਆ, ਐਡਾ ਹੁੰਗਾਰਾ ਮਿਲ ਰਿਹਾ। ਲੋਕ ਯਾਨੀ ਕਿ ਬੀਜੇਪੀ ਨੂੰ ਤਾਂ ਉੱਦਾਂ ਹੀ ਨਹੀਂ ਵੜਨ ਦਿੰਦੇ ਪਿੰਡਾਂ ਦੇ ਵਿੱਚ। ਸੈਕੰਡ, ਝਾੜੂ ਪਾਰਟੀ ਤੋਂ ਇੰਨਾ ਤੰਗ ਆ ਚੁੱਕੇ। ਬਾਕੀ ਤੁਸੀਂ ਮੀਡੀਆ ਨੂੰ ਜ਼ਿਆਦਾ ਪਤਾ, ਦੇਖੋ ਜੀ, ਲਾਅ ਐਂਡ ਆਰਡਰ ਦੇਖ ਲਓ, ਡਰੱਗ ਦੇਖ ਲਓ, ਬਾਕੀ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਜੋ ਲੇਡੀਜ਼ ਨੂੰ ਕਹਿੰਦੇ ਸੀ, ਜਿਵੇਂ ਕਹਿੰਦੇ ਨੇ ਬੀਬੀਆਂ ਵੜਨ ਨਹੀਂ ਦਿੰਦੀਆਂ ਆਪਣੇ ਪਿੰਡ ਦੇ ਦਰਾਂ 'ਚ ਨਹੀਂ ਵੜਨ ਦਿੰਦੇ ਝਾੜੂ ਵਾਲਿਆਂ ਨੂੰ। ਸੋ ਸਾਨੂੰ ਪੂਰਾ ਵਿਸ਼ਵਾਸ ਆ ਕਿ ਅਸੀਂ ਫਤਿਹਗੜ੍ਹ ਸਾਹਿਬ ਤੋਂ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਵੱਧ ਤੋਂ ਵੱਧ ਵੋਟ ਤੇ ਜਿੱਤਣਗੇ ਜੀ। ਧੰਨਵਾਦ।